ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਕੱਲ੍ਹ ਯਾਰ ਸਾਡੇ ਕੋਲ ਵੀਡੀਓ ਬਣੀ ਨਹੀਂ ਸੀ। ਕੱਲ੍ਹ ਵੀਡੀਓ ਕਿਉਂ ਨਹੀਂ ਬਣੀ, ਇਹ ਨਹੀਂ ਸਾਨੂੰ ਹੁਣ ਪਤਾ ਹੈਗਾ, ਕਿਉਂਕਿ ਕੱਲ੍ਹ ਸਾਡਾ ਕੰਮ ਵੀ ਜਲਦੀ ਖਤਮ ਹੋ ਗਿਆ ਸੀਗਾ, ਪਰ ਵੀਡੀਓ ਫਿਰ ਵੀ ਨਹੀਂ ਅਸੀਂ ਬਣਾਈ, ਪਤਾ ਨਹੀਂ ਕਾਹਤੋਂ। ਤੇ ਅੱਜ ਆਪਾਂ ਪਹਿਲੇ ਕੰਮ ਦੇ ਉੱਪਰ ਆਏ ਹਾਂ। ਪੈਪਸੀ ਵਾਲਾ ਕਹਿੰਦਾ ਪਹਿਲਾਂ ਸਾਡੀ ਗੱਡੀ ਲਵਾ ਦਿਓ, ਕਹਿੰਦਾ ਪਿੱਛੇ ਨੂੰ। ਮਾਮਾ ਸਾਨੂੰ ਵੀ ਕੰਮ ਆ, ਅਸੀਂ ਵੀ ਜਾਣਾ ਆ। ਪਾਣੀ ਦੀਆਂ ਬੋਤਲਾਂ ਲੈ ਕੇ ਆਏ ਆ ਜਾਂ ਪੈਪਸੀ ਜਾਂ ਲੈ ਕੇ ਆਏ ਆ, ਪਤਾ ਨਹੀਂ। ਪੈਪਸੀ। ਅੱਜ ਅਸੀਂ ਚੈੱਕ ਕਰਨ ਆਏ ਆ ਤੇ ਇਹਦੇ ਵਿੱਚ ਆਦੇ ਬੈਲਟ ਟੁੱਟੀ ਹੋਈ ਸੀਗੀ ਤੇ ਪਰ ਮੈਨੂੰ ਲੱਗਾ ਵੀ ਇੱਕ ਬੈਲਟ ਤਾਂ ਉੱਪਰ ਹੈਗੀ ਆ ਹਨਾ, ਆਦੇ ਮੈਨੂੰ ਲੱਗਾ ਇੱਕ ਸਪੇਅਰ ਪਈ ਆ, ਚੱਲ ਇਹ ਲਾ ਦਿੰਨੇ ਆ, ਕੰਮ ਹੋ ਜਾਊਗਾ ਜਲਦੀ। ਪਰ ਇਹਦਾ ਜਿਹੜਾ ਇੱਕ ਨੰਬਰ ਘੱਟ ਆ, ਉਹ ਪੁਲੀ ਦੇ ਉੱਪਰ ਚੜ੍ਹਦੀ ਨਹੀਂ ਪਈ। ਤੇ ਹੁਣ ਜੇ ਬੈਲਟ ਲੈ ਕੇ ਆਉਣੀ ਪਈ ਨਵੀਂ, ਤਾਂ ਫੇਰ ਮੈਨੂੰ ਥੱਲੇ ਜਾਣਾ ਪੈਣਾ ਵਾ। ਆਹੋ, ਇਹ ਤਾਂ ਫਿਰ ਕੰਮ ਖਰਾਬ ਹੋ ਜਾਊਗਾ। ਥੱਲੇ ਜਾਣਾ ਬਹੁਤ ਔਖਾ ਇੱਥੋਂ। ਆਹ ਦੇਖ ਲਓ, ਛੱਤ ਦੇ ਉੱਪਰ ਆ। ਇੱਥੇ ਉੱਪਰ ਥੱਲੇ ਆਉਣ ਵਾਸਤੇ ਆਰਮੀ ਦੀ ਟ੍ਰੇਨਿੰਗ ਚਾਹੀਦੀ ਆ। ਆਹ ਦੇਖ ਲਓ, ਆਹ ਆ ਜਗ੍ਹਾ ਇੱਥੇ ਅੰਦਰ ਆਉਣ ਵਾਸਤੇ। ਉਹ ਜਿਹੜਾ ਹੋਲ ਆ ਨਾ, ਉਹ ਦਿਖਦਾ ਮੋਰਾ ਜਿਹਾ, ਉਹਦੇ ਵਿੱਚ ਦੀ ਥੱਲੇ ਜਾਣਾ ਆਪਾਂ। ਉੱਪਰ ਬਣਾਇਆ ਹੋਇਆ ਉੱਦਾਂ ਤਾਂ ਬੈਠਣ ਵਾਸਤੇ, ਪਰ ਇੱਥੇ ਉੱਪਰ ਆਉਣਾ ਬਹੁਤ ਔਖਾ ਆ। ਇਹਦੀ ਬੈਲਟ ਨੇ ਕੰਮ ਖਰਾਬ ਕਰਤਾ ਅੱਜ। ਅਸੀਂ ਪਹਿਲਾਂ ਕੰਮ ਚੈੱਕ ਕੀਤਾ ਵਾ ਤੇ ਉੱਥੇ ਏਸੀ ਦੀ ਹੈਗੀ ਆ ਬੈਲਟ ਟੁੱਟੀ ਹੋਈ। ਹੁਣ ਆਪਾਂ ਬੈਲਟ ਲੈਣ ਚੱਲੇ ਆ। ਉੱਥੇ ਉੱਪਰ ਜਾਣਾ ਬਹੁਤ ਔਖਾ ਆ ਤੇ ਕਿੱਦਾਂ ਵੀ ਕਰਕੇ ਉੱਪਰ ਗਏ ਆ। ਅੱਜ ਭੋਲਾ ਫੇਰ ਸਾਡੇ ਨਾਲ ਹੈ ਨਹੀਂ ਗਾ, ਭੋਲੇ ਦਾ ਹੀ ਕੰਮ ਆ ਉਹ। ਭੋਲਾ ਅੱਜ ਫੇਰ ਦੂਜਿਆਂ ਬੰਦਿਆਂ ਨਾਲ ਗਿਆ ਹੋਇਆ ਵਾ। ਤੇ ਸਾਡੇ ਕੋਲ ਸਿਹਤ ਸਾਡੀ ਥੋੜ੍ਹੀ ਜਿਹੀ ਜ਼ਿਆਦਾ ਹੀ ਹੈਵੀ ਆ, ਉੱਥੇ ਜਾ ਨਹੀਂ ਹੁੰਦਾ ਸਾਡੇ ਕੋਲ, ਉੱਥੇ ਸਪੇਸ ਬਹੁਤ ਜ਼ਿਆਦਾ ਘੱਟ ਆ। ਪਰ ਫਿਰ ਵੀ ਕਿੱਦਾਂ ਵੀ ਗਏ ਆ। ਚਲੋ ਹੁਣ ਆਪਾਂ ਬੈਲਟ ਲੈ ਕੇ ਆਉਣੇ ਆ, ਫਿਰ ਵਾਪਸ ਜਾ ਕੇ ਉੱਥੇ ਲਾਉਣੇ ਆ। ਬਾਕੀ ਕੰਮ ਫਿਰ ਬਾਅਦ ਵਿੱਚ ਦੇਖਾਂਗੇ।
जल्दी देगा, मिलेगा।
वो अभी गया।
नहीं है।
नहीं है दूसरा।
हाँ।
क्या करेगा?
नया पकड़ना पड़ेगा।
ਜੀ, ਆਪਾਂ ਬੈਲਟ ਲੈ ਆਂਦੀ ਆ ਤੇ ਹੁਣ ਦੇਖਦੇ ਆਂ ਜਾ ਕੇ ਲਾਉਣੇ ਆ। ਹੁਣ ਆਪਾਂ ਭੀਮੇ ਨੂੰ ਚੜ੍ਹਾਉਣਾ, ਭੀਮੇ ਨੂੰ ਉੱਪਰ, ਭੀਮੇ ਨੂੰ ਚੜ੍ਹਾ ਕੇ ਦੇਖਦੇ ਆਂ। ਚਾਹ ਦੀ ਤੋੜ ਲੱਗ ਗਈ ਆ। ਪਹਿਲਾਂ ਤਾਂ ਚਾਹ ਪੀਂਦੇ ਆ ਕਿਤੇ ਰੁਕ ਕੇ, ਫਿਰ ਬਾਅਦ ਵਿੱਚ ਫਿਰ ਉੱਥੇ ਜਾਂਦੇ ਆ, ਭੀਮੇ ਨੂੰ ਚੜ੍ਹਾਉਂਦੇ ਆ ਹੁਣ ਉੱਪਰ। ਇੱਕ ਵਾਰੀ ਮੈਂ ਚੜ੍ਹ ਗਿਆ, ਹੁਣ ਦੂਜੀ ਵਾਰੀ ਭੀਮੇ ਨੂੰ ਚੜ੍ਹਾਉਣੇ ਉੱਪਰ। ਦੇਖਦੇ ਆ ਭੀਮਾ ਜਾਂਦਾ ਕਿ ਨਹੀਂ। ਭੀਮਾ ਥੋੜ੍ਹਾ ਮੇਰੇ ਨਾਲੋਂ ਸਿਹਤ ਥੋੜ੍ਹਾ ਜ਼ਿਆਦਾ ਵਾ ਭੀਮੇ ਦੀ। ਤੇ ਚਲੋ ਦੇਖਦੇ ਆ। ਲਓ ਵੀ, ਚਾਹ ਵਾਲੀ ਦੁਕਾਨ ਤੇ ਆ ਗਏ ਆ। ਉਹ ਪਿੱਛੇ ਹੈਗੀ ਆ ਸਾਡੀ ਚਾਹ ਵਾਲੀ ਦੁਕਾਨ। ਇੱਥੇ ਸੁਲੇਮਾਨੀ ਬਹੁਤ ਵਧੀਆ ਹੁੰਦੀ ਆ। ਬਾਕੀ ਕੜਕ ਚਾਹ ਤਾਂ ਇਹਨਾਂ ਦੀ ਵਧੀਆ ਨਹੀਂ ਲੱਗਦੀ ਮੈਨੂੰ, ਪਰ ਇਹਨਾਂ ਦੀ ਸੁਲੇਮਾਨੀ ਬਹੁਤ ਵਧੀਆ ਹੁੰਦੀ ਆ। ਹੁਣ ਆਪਾਂ ਚਾਹ ਪੀ ਕੇ ਥੋੜ੍ਹੇ ਕਾਇਮ ਹੋ ਲਈਏ, ਉੱਪਰ ਜਾ ਕੇ ਬੈਲਟ ਵੀ ਲਾਉਣੀ ਆ। ਚੱਕੋ ਜੀ, ਆ ਗਈ ਆਪਣੀ ਸੁਲੇਮਾਨੀ। ਇਹਦੇ ਵਿੱਚ ਦੇਖ ਲਓ, ਪੁਦੀਨਾ ਪੱਤਾ ਪਾਇਆ ਵਾ, ਨਿੰਬੂ, ਅਦਰਕ।
ਫੇਰ ਇਹਨਾਂ ਵਿੱਚ ਲੌਂਗ ਲੂੰਗ ਨਹੀਂ ਪਾਉਂਦੇ, ਦੂਜੀ ਜਗ੍ਹਾ ਉੱਦਾਂ ਲੌਂਗ ਵੀ ਪਾਉਂਦੇ ਆ। ਤੇ ਇਹਦੇ ਵਿੱਚ ਨਿੰਬੂ, ਅਦਰਕ, ਪੁਦੀਨਾ ਪੱਤਾ ਪਾ ਕੇ, ਚਾਹ ਪੱਤੀ ਪਾ ਕੇ, ਵਿੱਚ ਥੋੜ੍ਹਾ ਜਿਹਾ ਮਿੱਠਾ, ਬਹੁਤ ਵਧੀਆ ਚਾਹ ਬਣਦੀ ਇਹ। ਅਸੀਂ ਬੈਲਟ ਚੇਂਜ ਕਰਨੀ ਸੀ ਤੇ ਨਾਲ ਹੀ ਸਾਨੂੰ ਦੂਸਰੀ ਜਗ੍ਹਾ ਦੇ ਵਿੱਚ ਇੱਕ LPG gas ਜਿਹੜਾ ਹੈਗਾ ਵਾ ਲੀਕ ਹੋ ਗਿਆ ਕਿਸੇ ਦਾ, ਉਹਦੀ ਅਰਜੈਂਟ ਕੰਪਲੇਂਟ ਆ ਗਈ ਆ। ਹੁਣ ਪਹਿਲਾਂ ਆਪਾਂ ਉਹ ਬਿਲਡਿੰਗ ਦੇ ਵਿੱਚ ਆ ਗਏ ਆ। ਚਲੋ ਪਹਿਲਾਂ ਇੱਥੇ ਚੈੱਕ ਕਰ ਲੈਂਦੇ ਆ ਕੰਮ। ਉਹ ਜਾਂਦਾ ਈ ਭੀਮਾ ਟੂਲ ਬਾਕਸ ਚੱਕ ਕੇ, ਭੱਜਾ ਹੀ ਜਾਂਦਾ, ਭੱਜਾ ਹੀ। ਹੁਣ ਅਸੀਂ ਐਮਰਜੈਂਸੀ ਕੰਮ ਚੈੱਕ ਕਰਨ ਆਏ ਆ। ਇੱਥੇ ਜਿਹੜਾ ਹੈਗਾ ਵਾ ਉਹ ਪਾਈਪ ਟੁੱਟਿਆ ਹੋਇਆ ਵਾ। Ajj Sare Kam ਪਤਾ ਨਹੀਂ ਕਾਹਤੋਂ ਔਖੇ ਔਖੇ ਮਿਲਦੇ ਪਏ ਆ। ਆਹ ਦੇਖ ਲਓ, ਇਹਦੀ ਵੀ ਫਿਟਿੰਗ ਜਿਹੜੀ ਆ ਨਾ ਬਹੁਤ ਔਖੀ ਹੋਈ ਆ। ਉਹ ਪਾਈਪ ਟੁੱਟਿਆ ਹੋਇਆ ਲੱਗਦਾ ਵਾ। ਹੁਣ ਥੱਲਿਓਂ ਉਹ ਗੈਸ ਛੱਡਦੇ ਆ ਤੇ ਫਿਰ ਚੈੱਕ ਕਰਦੇ ਆ ਕਿੱਥੋਂ ਲੀਕ ਆ, ਨਹੀਂ ਤਾਂ ਵਾਲ ਵੀ ਚੇਂਜ ਕਰਨਾ ਪੈਣਾ ਇਹਦਾ। ਮੈਨੂੰ ਲੱਗਦਾ ਫਿੱਟ ਕਰਨ ਲੱਗੇ ਕਿਸੇ ਨੇ ਆਹ ਦੇ ਤੋੜ ਦਿੱਤਾ ਹੋਇਆ ਵਾਲ ਇਹ, ਪੈਪ ਵੀ। ਵਾਲ ਨਹੀਂ ਤਾਂ ਪੈਪ ਚੇਂਜ ਕਰਨਾ ਪੈਣਾ ਫਿਰ। ਚਲੋ ਦੇਖਦੇ ਹਾਂ। ਲਓ ਜੀ, ਉਹ ਲੀਕ ਆ। ਇਹ बड़ा दियो स्पैनर। ਮੈਨੂੰ ਲੱਗਾ। ये लूज़ है। कोई लगाया लेकिन बाद में, हाँ चलो नया है। ये वाल को टाइट नहीं किया था। ये तो लीक नहीं है ना, ये उधर से लीक नहीं है। ਮੈਂ ਸਟਾਰ ਦੇਣਾ 1 ਮਿੰਟ। ਸਾਡਾ ਟੂਲ ਬਾਕਸ ਬਹੁਤ ਭਾਰਾ ਆ। ਭੀਮੇ ਨੇ ਚੱਕ ਲਿਆ ਮੋਢਿਆਂ ਤੇ। ज़्यादा वेट हो गया ना, एक बार क्लीन करने वाला हो गया ना। अभी जब भी फ्री होएगा वो टाइम में क्लीन करो। ਲੈ ਵੀ ਗੈਸ ਲੀਕ ਵਾਲਾ ਕੰਮ ਸਾਡਾ ਹੋ ਗਿਆ ਵਾ। ਹੁਣ ਮੈਂ ਚੱਲੀਏ ਫਿਰ ਹੁਣ। DCT में जाएगा अभी। ਹੁਣ बेल्ट, अभी तुम जाएगा ऊपर। जा सकता है? ਹੱਸਦਾ अभी।
जा सकते हैं।
देखे तो हैं ट्राई करके। ਮਨਜਿੰਦਰ का जगह है। ਲੈ ਬਈ ਭੀਮੇ ਨੂੰ ਚਾੜ੍ਹ ਦਿੱਤਾ ਆਪਾਂ ਉੱਪਰ, ਭੀਮੇ ਨੇ ਲਾ ਦਿੱਤੀ ਬੈਲਟ। ਮੈਂ ਅਜੇ ਗੱਡੀ ਦੇ ਵਿੱਚ ਸੀਗਾ, ਭੀਮਾ ਭੱਜ ਕੇ ਆ ਗਿਆ ਉੱਪਰ। ਚਲੋ ਸਹੀ ਆ। ਇੱਥੇ ਉੱਪਰ ਬਹੁਤ ਔਖਾ ਆ ਆਉਣਾ ਯਾਰ, ਇੱਥੇ ਬਹੁਤ ਜਗ੍ਹਾ ਘੱਟ ਆ ਇੱਥੇ ਆਉਣ ਵਾਸਤੇ।
ਲਓ ਜੀ, ਲੰਚ ਟਾਈਮ ਹੋ ਗਿਆ ਸਾਡਾ ਸਾਰਿਆਂ ਦਾ। ਇੱਥੇ ਸਾਡੇ ਪੇਂਟਰ ਵੀ ਅੱਜ ਆਏ ਹੋਏ ਆ ਇਸ ਫਲੈਟ ਦੇ ਵਿੱਚ। ਲਓ ਜੀ, ਆਪਣੇ ਕੰਮ ਕੁਮ ਸਾਰੇ ਖਤਮ ਹੋ ਗਏ ਆ। ਇੱਕ ਸਾਈਡ ਤੇ ਲੱਗਿਆ ਹੋਇਆ ਸੀਗਾ ਜਾਮ, ਹੁਣ ਸਾਨੂੰ ਆਪਣਾ ਰੂਟ ਚੇਂਜ ਕਰਨਾ ਪਿਆ ਆ। ਜਦੋਂ ਕੰਮ ਖਤਮ, ਜਦੋਂ ਡਿਊਟੀ ਟਾਈਮ ਖਤਮ ਹੋਣ ਵਾਲਾ ਹੁੰਦਾ ਹੈ ਨਾ ਜਿਹੜਾ, ਉਦੋਂ ਉਸ ਟਾਈਮ ਜਿਹੜਾ ਕੰਮ ਆਉਂਦਾ ਹੋਣਾ, ਫੇਰ ਬਹੁਤ ਗੁੱਸਾ ਆਉਂਦਾ ਜੀ। ਇੱਕ ਬੰਦੇ ਨੇ ਸਾਨੂੰ ਫੋਨ ਕਰਤਾ 3 ਵਜੇ, 3:30 ਵਜੇ ਸਾਡੀ ਡਿਊਟੀ ਆਫ ਆ, ਤੇ ਫਿਰ ਹੁਣ ਸਾਨੂੰ ਉੱਥੇ ਦਾ ਕਰਕੇ ਅਸੀਂ ਲੇਟ ਹੋ ਗਏ ਆ। ਲੇਟ ਹੋਣ ਦਾ ਕਰਕੇ ਫਿਰ ਅਸੀਂ ਟ੍ਰੈਫਿਕ ਵਿੱਚ ਫਸ ਗਏ ਤੇ ਹੁਣ ਦੂਜੀ ਸਾਈਡ ਥਾਣੀ ਚੱਲੇ ਆ। ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।